ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਹਿਰਾ ਸਾਹਿਬ ਹਰ ਜੁਗ ਜੁਗ ਪਗਤ ਪਾਇਆ ਪੈਜ ਰਖਦਾ ਆ ਰਾਮ ਰਾਜੇ ਹਰ ਨਾਖ ਸੁਝ ਠਰ ਮਾਰਿਆ ਪ੍ਰਹਲਾਤ 라ਇਆ ਅਹੰਕਾਰੀਆਂ ਨਿੰਦ ਕਾ ਪਿੱਠ ਦੇ ਨਾਮ ਤੇ ਮੁਖ ਲਾਇਆ ਜਨ ਨਾਨਕ ਐਸਾ ਹਰਸੀ ਬਿਆ ਅੰਤ ਲੈ ਛਡਾਇਆ इक्योकार सतगुर लोक महला पहला दुख दारू सुख रोक पया जा सुखताम न हो तू करता करना मैं नाही जा हो करी न हो बलहारी कुदरत वस्या अंत न जाई लख्या रहाओ जात में जो जोत में जाता कलकला पर पूर रहया। ਤੂੰ ਸੱਚਾ ਸਾਹਿਬ ਸਿਫਤ ਸੁਣ ਲੈ ਓ ਜਿਨ ਕੀ ਤਿਸੋਂ ਪਾਰ ਪਿਆ ਕਹਣਾ ਨ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹੇ ਆਮ ਸੋ ਦਾ ਰਾਗ ਸਮਲਾ ਪੈਲਾ ਈ ਕਿਉਂ ਕਾਰੋ ਸਤਗੁਰ ਪ੍ਰਸਾਦ सो डर तेरा के हा सो घर के हा चित बह सरब संभाले वाचे तेरे नाद अनेक संख्या केते तेरे वामन हारे केते तेरे राग परसों कहिए केते तेरे गमन हारे गामन तुदनो पवन पाण पानी बसंत रो गावे रजतरम दुवारे गामन तुदनो चित गुप्त लेख जानन लेख लेख तरम बिचारे गामंतुदनो ईसर ब्रह्मा देवी सुहं तेरे सदा समारे गामंतुदनो इंद्र इंद्रासन बैठे देवत्यां दरनाले गामंतुदनो सिद्ध समाधि अंदर गामंतुदनो साध बिचारे गामंतुदनो जति सती संतोषी गामंतुदनो वीर करारे ਗਾਵਨ ਤੁਦਨੋ ਪੰਡਤ ਪੜਨ ਰਖੀ ਸਰੋ ਜੋਗ-ਜਗ ਵਿਦਿਆ ਨਾਲੇ ਗਾਵਨ ਤੁਦਨੋ ਮੋਹਣੀ ਆ ਮਨਮੋਹਨ ਸੁਰਗ ਮੱਚ ਪਿਆਲੇ ਗਾਵਨ ਤੁਦਨੋ ਰਤਨੁ ਪਾਈ ਤੀਰੇ 68 ਤੀਰਥ ਨਾਲੇ ਗਾਵਨ ਤੁਦਨੋ ਜੋਧਮਾ ਬਲਸੂਰਾ ਗਾਵਨ ਤੁਦਨੋ ਖਾਣੀ ਚਾਰੇ ਗਾਵਨ ਤੁਦਨੋ ਖੰਡ ਮੰਡਲ ਬ੍ਰਹਮੰਡ ਆ ਕਰ ਕਰ ਰੱਖੇ ਤੇਰੇ ਤਾਰੇ సే తోਦ ਨੂੰ ਗਾਵਨ ਝੋ ਤੁਦ ਪਾਵਨ ਹੋ ਰੱਤੇ ਤੇਰੇ ਪਗਰ ਸਾਲੇ ਹੋਰ ਕੀਤੇ ਤੁਦ ਨੂੰ ਗਾਵਨ ਸਿਮੇ ਚਿਤ ਨਾ ਮਨੋ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਬ ਸਾਚਾ ਸਾਚੀ ਨਾਹੀ ਹੈ ਵੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੀ ਰੰਗੀ ਭਾਤੇ ਕਰ ਕਰ ਜਿਨਸੀ ਮਾਇਆ ਜੈਨ ਉਪਾਈ ਕਾਰਕਾਰ ਦੇਖਿਆ ਕੀਤਾ ਆਪਣਾ ਜੋਤਿਸ ਨੇ ਵੜਿਆਈ ਜੋਤਿਸ ਮਾ ਵੈ ਸੋਈ ਕਰਸੀ ਫੇਰ ਹੁਕਮ ਨਾ ਕਰਣਾ ਜਾਏ ਸੋ ਪਾਸ਼ਾ ਹੋ ਸਾਹ ਪਾਸ ਸਾਹਿਬੋ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੋਣਾ ਵੱਡਾ ਆਖੇ ਸਭ ਕੋ ਏ ਕੀ ਵਡਵਡਣਾ ਡਿਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵਡਨੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਾ ਕੀ ਵਡਚੀਰਾ ਰਹਾਓ ਸਾਬ ਸੁਰਤੇ ਮਲ ਸੁਰਤ ਕਮਾਏ ਸਾਬ ਕੀਮਤ ਮੇ ਲਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਚਾਹੀ ਤੇਰੀ ਤੇਲ ਵਡਿਆਈ ਸਾਬ ਸਾਤ ਸਾਬ ਤਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆ ਵਡਿਆਈਆਂ ਤੁਦਮਨੇ ਸਿੱਧੇ ਕਿਨੇ ਨਾ ਪਾਈਆ ਕਰਮ ਮਿਲੇ ਨਹੀਂ ਠਾਕ ਰਹਾਈਆ आखण वाला क्या बेचारा सिफती तेरे पंडारा जिस तू दे क्या चारा नानक सच समारण हारा समाला पहला आखा जीवा विसर मर जाओ आखने औखा साचा नाओ साच नाम की लागे भूख उत भूखे खाए चलिय दुख ਜੋ ਕਿਉਂ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸੱਚ ਨਾਏ ਰਹਾਓ ਸੱਚ ਨਾਮ ਕੀ 뜰ਵੜਿਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਕਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੀਦਾਰ ਹੈ ਨਾ ਚੁਕੇ ਭੋਗ ਗੁਣੇ ਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜੇ ਆਪ ਤੇ ਵੜੀ ਤੇਰੀ ਦਾਤ ਜਿੰਦਨੇ ਕਰਕੇ ਕੀਤੀ ਰਾਤ ਖਸਮ ਵਿਸਾਰਹ ਤੇ ਕਮ ਜਾਤ ਨਾਨਕ ਨਾ ਵੇ ਵਾਸਨਾਤ ਆ ਗੁਜਰੀ ਮੱਲਾ ਚੌਥਾਂ ਹਰ ਕੇ ਜਨ ਸਤਗੁਰ ਸਤਪੁਰਖ ਆ ਬਿਨੋ ਕਰੋ ਗੁਰਪਾਸ हम की रे किरम सतगुर सRNAए कर दया नाम परगास मेरे मीत गुरदेव को राम नाम परगास गुरमत नाम मेरा प्राण सखाई हर की रतम री रे रह रासो रहो हर जन के वड पाग बटे रे जिन हर हर सरदार प्यास हर हर नाम मिले तृप्ता से मिल संगत गुण परगास ਜਿਨ ਹਰ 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 ਰਸਨਾਮ ਨ ਪਾਇਆ ਤੇ ਭਾ ਘੇਣ ਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਤੋਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ राग गुजरी महला पंचम का उदम जा आर हर जियो पर सैल पत्थर में जंतु उपाये ताकार कर जका गय करतरिया मेरे मा दो जी सत्संगत मिले सो तर गुर प्रसाद परम पद पाया चूके का हरिया रहा जननपिता लोकसुत बनिता कोए न किसकी दरिया सिर सिर रजसंभा हे ठाकुर काहे मन पो करिया उड़े उड़ आवे सकोसा तिस मा छे बचरे छरेया तिन कवण खलावे कवण चुगावे मन में सिमरन करिया साब्निधान दस अष्ट सिद्धांत ठाकुर करतल दरिया ਜਨਾਨਕ ਮਲ ਮਲ ਸਦ ਬਲ ਜਾਈਏ ਤੇਰਾ ਅੰਤ ਨ ਪਾਰਾਂ ਵਰਿਆ ਰਾਗਾ ਸਮਹੱਲਾ ਚੌਥਾ ਸੋਪੁਰਖ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਸੋਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰੇ ਅਗਮ ਅਪਾਰਾ ਸਭ ਤਿਆਵਹਿ ਸਭ ਤਿਆਵਹਿ ਤਦ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਾਰਾ ਹਰ ਤਿਆਵਹ ਸੰਤੋਹ ਜੀ ਸਭ ਦੁਖ ਵਿਸਾਰਣ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੋ ਕਟ ਕਟੇ ਅੰਤਰਾ ਸਰਬ ਨਿਰੰਤਰ ਜੀ ਹਰੇਕ ਕੋ ਪ੍ਰਕਸਮਾਣਾ ਇੱਕ ਦਾਤੇ ਇੱਕ ਪੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਪੁਗਤਾ ਜੀ ਹਉ ਤਦ ਮੈਨੇ ਅਵਰ ਨਾ ਜਾਣਾ ਤੋ ਪਾਰ ਬ੍ਰਹਮੇ ਅੰਤ ਮੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ जो शिव है जो शिव है तुद जी जन नानक तिन कुरबाणा हर त्याव हे हर त्याव हे तुद जी से जन जुग मह सुखवासी से मुकत से मुकत पए जिन हर आया जी तिन टूटी जमकी फांसी जिन निर्भो जिन हार निर्भो ते आया जी तिन का पौ सब गवासी जिन सव्या ਜਿਨ ਸੇਵਿਆ ਮੇਰਾ ਹਰਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਿਨ ਹਰਤੇ ਆਇਆ ਜੀ ਜਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਮੇ ਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੋਦ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨੇਕ तेरे अनेक कर हे हर पूजा जी तप ताप हे जप हे बेअंता तेरे अनेक तेरे अनेक पढ़े सिमर सास जी कर खट कर्म करंता से भगत से भगत पले जन नानक जी जो पावे मेरे हर भगवंता तू आदि परम पर करता जी तुद तो जेव डे अवरण कोई ਤੂੰ ਜੋਗ ਜੋਗੇ ਕੋ ਸਨਾ ਸਨਾ ਤੂੰ ਇੱਕੋ ਜੀ ਤੂੰ ਨੇ ਚਲ ਕਰਤਾ ਸੋਈ ਤੋਨੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੋਨੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੋਨੇ ਆਪੇ ਸਿਰ ਸਭ ਗੋਈ ਜਨਾਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈ ਆਸਾ ਮਹਲਾ ਚੌਥਾ ਤੋ ਕਰਤਾ ਸਚਿਆਰ ਮੈਂ ਦਾਸ ਆਈ ਜੋ ਤੋ ਪਾਵੇ ਸੋਈ ਥੀ ਸੀ ਜੋ ਤੂ ਦੇ ਸੋਈ ਹੋ ਪਾਈ ਰਾਵ ਸਭ ਤੇਰੀ ਤੋ ਸਭ ਨੇ ਧਿਆਇਆ ਜਿਸਨੋ ਕਿਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂ ਤਰੇ ਆਓ ਸਭ ਤੁਝ ਹੀ ਮਾਹੇ ਤੁਜ ਬਿੰਦੂ ਚ ਕੋਈ ਨਾਹੀ ਜੀ ਜਨਸਾ ਤੇਰਾ ਖੇਲ ਵਿਜੋਗ ਮਿਲ ਵਿਛਣਿਆ ਸੰਜੋਗੀ ਮੇਲ ਜਿਸਨੋਂ ਤੂੰ ਚਣਾਏ ਸੋਈ ਜਨ ਚਣਾਏ ਹਰ ਗੁਣ ਸਦ ਹੀ ਆਖ ਵਖਾਣੇ ਜਿਨਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਜ ਬਿੰਦੂ ਚਾ ਵਰਨਾ ਕੋਏ ਦੋਂ ਕਰ ਕਰ ਵੇਖੇ ਜਾਣੇ ਸੋਏ ਜਨਾਨ ਗੁਰਮੁਖ ਪ੍ਰਗਟ ਹੋਏ ਆਸਮਾਨ ਲਾ ਪਹਿਲਾ ਤਿਤ ਸਰ ਵਰੜਾ ਪਹਿਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖ ਤੈ ਡੂਬਿਐਲੇ ਮਨ ਇਕ ਨ ਚੇਤ ਸਮੂੜ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੇ ਨਹੀਂ ਪੜਿਆ ਮੂਰਕ ਮੁਗਦਾ ਚਨਮ ਪਿਆਮ ਪ੍ਰਣਮਤ ਨਾਨਕ ਤਿਨ ਕੀ ਸਰਣਾ ਜਿੰਤੂ ਨਾਹੀ ਵਿਸਰਿਆ ਆਸਮਹਲਾ ਪੰਜਮ ਪਈ ਪਰ ਆਪਤ ਮਾਨੁਖ ਦੇਹ ਹਰੀਆ ਗੋਬਿੰਦ ਮਿਲਣ ਕੇ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨ ਕਾਮ ਮਿਲ ਸਾ ਸੰਗਤ ਅਜ ਕੇਵਲ ਨਾਮ ਸਰੰਜਾਮ ਲਾਗ ਅਵ ਚਲ ਤਰਨ ਕੇ जनम वृथा जात रंग माया कह राहो जाप तप संजमा तरम ना कमाया सेवा साधना जानिया हर राय कह नाणक हम नीच करम मां शरण परे की राखो सरम ओंकार सतगुरु प्रसाद पाशाई दशमी कभियो बाज बिनती चौपाई हमरी करो हाथ दे रक्षा अच्छा, पूर्ण होए चित की इच्छा तब चरणन मन रहे हमारा अपना जान करो प्रतिपारा हमरे दुष्ट सब काब हो आप हाथ दे मोए बचाओ सुखी बसे मोरो परिवारा सेवक सिख सब करता राम ਮੋਰ ਅੱਛਾ ਨਿਜ ਕਰਦੇ ਕਰੀਏ ਸਾਂਭੈ ਰਨ ਕੋ ਅਜ ਸੰਘਰੀਏ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮਹਿ ਛਾੜ ਕੋਈ ਵਰਨ ਤਿਆਉ ਜੋ ਵਰ ਚਾਹ ਸੋ ਤੁਮ ਤੇ ਪਾਉ ਸੇ ਬਖ ਸਿੱਖ ਹਮਾਰੇ ਤਾਰੀਏ ਚੁੰ ਚੁੰ ਸਤਰ ਹਮਾਰੇ ਮਾਰੀਏ आप हाथ दे मुझे है मरण काल का त्रास निभरिया जो सदा हमारे पछा श्रेय सोचो करे और अच्छा राख ले हो मुहे रख हारे साहिब संत सा प्यारे दीन बंद दुष्टन के हंता तुम हो पुरी कंता काल पाए ब्रह्मा बवतरा काल पाए शिव जो अवतरा काल पाए कर बिशन प्रकाशा सकल काल का किया तमाशा जमन काल जो कि सबकी कियो वेदराज ब्रह्मा जो थो जमन काल सब लोग सवारा नमस्कार है ता है हमारा जमन काल सब जगत बनायो देव छन उपजायो आ के अवतारा सोई गुरु समझियो हमारा नमस्कार तीसी को हमारी सकल प्रजाजी ने आप सवार शिव कन को शिव गुण सुख दियो सत्रन को पलमो बद कियो कट कट के अंतर की जानतो पले बुरे की पेड़ पछानतो चीटी ते कुंचरे स्थूला स्थला सब पर कृपा कर फूला संतन दुख पाए ते दुखी सुख पाए साधन के सुखी एक एक की पीर पछाने काट काट के पट पट की जाने जब उद करा कर तारा प्रजा तर तब दे अपारा जब बा कर कर तो कब हूँ तुम मैं मिल दे तर सबू jete badan shrish saptare aap aapni mujhu chare tum sabhi tere niralam jant beped aur alam nirankar nirbikar nilamb adanil anad sambh ta kamood ucharat peda ja ko peem na pavat beda ਤਾ ਕੋ ਕਰ ਪਾਨ ਅਨੁਮਾਨਤ ਮਹਾ ਮੋੜ ਕਛ ਪੇਤ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨ ਪੇਵ ਆਪ ਆਪਨੀ ਬੁਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ एकै रूप नूप सरूपा रंग पयो राव कै पूपांड जे रसी तज किनी उतबुज खान बोर रच दीनी कहूं फूल राजा बैठा कौ सिमट पयो संकारी कै ठा सगरी सृष्टि दिखाए चंबव आजुगा स्वरूप स्वयंभव अब रच्छा मेरी तुम करो शेखोबार सेख से संघरो दुष्ट जीते उठ वुत पाता सकल मलेश करो रण रणकाताव तो सर नी परे तिनके दुष्ट दुखित हव हाँ मरे पुरख चमन पग परे तिहारे तिनके तुम संकट तारे जो कल को एक बार आए है ताके काल निकट नहीं है, है। रक्षा होई ताई सब काला दुष्टरिष्ट ने तत्काला कृपा दृष्ट तन जाय निहर हो ताके तातनक मैं हर हो रद्द सिद्ध गर मो सम होई दुष्ट शाश्व सकेन कोई एक बार जिन तुमे समारा काल फास ते ताई उबारा जिन्हार नाम तुम तिहारो कहा दारी दुष्ट दोक्ति रहा खडा खेत में शरण तिहारी आप दल हो उबारी सरप ठोरमो सहाय दुष्ट दोक्ति लियो बचाई समयम पाए गए जाते तुमरे तब देखो आग तरी नहीं आनयो राम रहीम पुराण आने कह मत एक न ओम सिमर शास्त्र बेष वह बहुपेत कह हम एक न ओम श्री असपान कृपा तुम रे कर मैं न कहो सब तो है बखाने ओ दौरा सकल द्वार को छाड़ के गयो तुम्हारु द्वार बाहे बाहीं गेंस गोविंद दास तुहार ਰਾਮ ਕਲੀ ਮਹਲਾ ਤੀਜਾ ਆਨੰਦ ਏਕੋ ਅੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿ ਸਿਤੀ ਮਨਵਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣੇ ਆਈਆ ਸ਼ਬਦੋ ਤਾਂ ਗਾਵੋ ਹਰੀ ਕੇ ਰਾਮ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋਂ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿੰਨ ਕੇ ਮਨ ਵਸਿਆ ਵਾਚੀ ਸ਼ਬਦ ਕਨੀਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਰਮੀ ਰਾ ਜਿਨ ਭੁਖਾਂ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣ ਹੋ ਸੰਤ ਹੋ ਸ਼ਬਦ ਤਰ ਹੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤੇ ਧਕਾਰ ਸਮਾ ਕੇ ਕਾਰ ਸਮਾ ਕੇ ਸ਼ਬਦ ਵਾਜੇ ਕਲਾ ਜਿਤ ਘਰ ਤਾਰਿਆ ਪੰਚ ਦੂਤ ਤੋਂ ਦਵਸ ਕੀਤੇ ਕਾਲ ਕੰਟਕ ਮਾਰਿਆ ਤੋਰ ਕਰਮ ਪਾਇਆ ਤੁਦ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤੇਤ ਕਰ ਅਨਹਦ ਵਾਜੇ ਅਨ ਸੁਣੋ ਬੜ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱtre ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਮਿਤ सतगुर रहा पर पूरे बिनवंत नानक गुर चरण लागे अनहद तूरे मुन्दा मणि पयो सासंतोख विचारो अमृत नाम ठाकुर का पयो जिसका सबसे आधारो जे जेको खावे जे को पूछै तिसका होए उधारो वस्त ती न जाई नित नित धारो तम संसार चल लग तर सब नानक ब्रह्म पसारो सलोक पंजवा तेरा किता जा तू तो नाही मैनो जो कि मैं निर्गुण आरे को गुण नाही आपे तरस प्योई तरस प्या मेह रामत होई ਸਤ ਗੁਰ ਸਚਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੇ ਹਰਿ ਆ ਪੋੜੀ ਤਿੱਥੇ ਤੂੰ ਸਮਰਾਥ ਜਿੱਥੇ ਕੋਈ ਨਹੀਂ ਉਥੇ ਤੇਰੀ ਰੱਖ ਅਗਨੀ ਉਤਰ ਮਾਹੇ ਸੁਣ ਕੇ ਚਮਕੇ ਦੂਤ ਨਾਏ ਤੇਰੇ ਛੜ ਜਾਹੇ पौजल बिखमस सगा हो गुर सब्दी पार पाहे जिनको लगी प्यास अमृत से खाहे कल मैं हो पुन गुण गोबिंद गाहे सबसे कृपाल समाले साह साहे साहे बिरथा कोई न जाए जे आवे तुद आहे सलोक महला पंजवा अंतर गुर्यां आराधना जेवा जप गुर नाओ ਨੇਤਰੀ ਸਤਗੁਰੂ ਪੇਖਣਾ ਸ਼ਰਵਣੀ ਸੁਣਨਾ ਗੁਰਨਾਉ ਸਤਗੁਰੂ ਸੇ ਤਿਰਤਿਆ ਦਰਗਹਿ ਪਾਈ ਠਾਉ ਕਹਨਾ ਨੇ ਕਿਰਪਾ ਕਰੇ ਜਿਸਨੋ ਇਹ ਵਾਥ ਦੇ ਜਗ ਮਹਿ ਉੱਤਮ ਕਾੜੀਐ ਬਿਰਲੇ ਕਈ ਕੇ ਮਹੱਲਾ ਪੰਜਵਾ ਰੱਖੇ ਰਖਣਹਾਰ ਆਪ ਬਾਰੀਆਂ ਗੁਰ ਕੀ ਪੈਰੀ ਪਾਏ ਕਾਜ ਸਵਾਰੀਆਂ ਹੋ ਆਪ ਦਿਆਲ ਮਨ ਹੋਣਾ ਵੀ ਸਾਰੀਆਂ ਸਾਚਨਾ ਕੇ ਸੰਗ ਪਉ ਜਲਤਾਰੀਆਂ ਸਾਖਤ ਨਿੰਦਕ ਦੁਸ਼ਟ ਖਿੰਮਾ ਹੈ ਬਿਦਾਰੀਆਂ ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਤਿਸ ਸਾਹਿਬ ਕੇ ਟੇਕ ਨਾਨਕ ਮਨੈ ਮਾਹੀ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਸਗਲ ਦੁਖਾਂ ਪਾਪਾਂ ਕਾ ਨਾਸ ਤੇਰੀ ਬਾਣੀ ਤੇਰੇ ਭਜਨ ਦਾ ਪ੍ਰਕਾਸ਼ ਸੰਪੂਰਨ ਹੋਈ ਰਹਿ ਰਾਸ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ